ਕੀ ਕਹਿਣਾ ਚਾਹੋਗੇ ਜੀ, ਅੱਜ ਪੁਤਲਾ ਫੂਕਿਆ ਗਿਆ ਹੈ?
ਦੇਖੋ, ਅੱਜ ਜੋ ਸਾਡੇ ਐਲਓਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਅਜੇ ਵੀ ਕਈ ਗ੍ਰਨੇਡ ਜਿਹੜੇ ਐਕਟਿਵ ਨੇ ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਦੇਵੇ। ਪਰ ਉਲਟਾ ਧਿਆਨ ਦੇਣ ਦੀ ਬਜਾਏ ਭਗਵੰਤ ਮਾਨ ਸਾਹਿਬ ਜੋ ਡਰਾਮੇ ਕਰਨ ਦੇ ਵਿੱਚ ਮਸ਼ਹੂਰ ਨੇ, ਉਹਨਾਂ ਨੇ ਐਸਪੀ ਮੈਡਮ ਨੂੰ ਉਹਨਾਂ ਦੇ ਘਰ ਭੇਜਿਆ ਕਿ ਪੁੱਛ ਕੇ ਆਓ ਸੂਤਰ ਕਿਹੜੇ ਆ। ਵੀ ਜੇ ਸੂਤਰ ਤੁਸੀਂ ਬਾਜਵਾ ਸਾਹਿਬ ਨੂੰ ਪੁੱਛਣੇ ਆ ਤੇ ਤੂੰ ਕੁਰਸੀ ਤੇ ਕਿਉਂ ਬੈਠਾ ਭਈ? ਜੇ ਸੂਤਰ ਉਹਨਾਂ ਤੋਂ ਪੁੱਛਣੇ ਆ। ਮੈਂ ਤੁਹਾਨੂੰ ਦਿਖਾਉਣਾ ਕਿ ਆਹ ਅਖਬਾਰ ਦੇ ਵਿੱਚ ਖਬਰ ਆ, ਇਹ ਬੜਾ ਕਲੀਅਰਲੀ ਇਹਦੇ ਚ ਮੈਂਸ਼ਨ ਕੀਤਾ ਹੋਇਆ ਅਖਬਾਰ ਦੇ ਵਿੱਚ, ਸਾਰੀ ਦੁਨੀਆ ਨੇ ਖਬਰ ਪੜ੍ਹੀ ਹੈ, ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿਖੀ, ਜਿਹਦੇ ਚ ਬੜੀ ਕਲੈਰਿਟੀ ਦੇ ਨਾਲ ਪੰਜਾਬ ਸਰਕਾਰ ਨੂੰ ਐਨਆਈਏ ਵੱਲੋਂ ਸਤਰਕ ਕੀਤਾ ਗਿਆ। ਜਦੋਂ ਮਨੋਰੰਜਨ ਕਾਲੀਆ ਸਾਹਿਬ ਦੇ ਅਟੈਕ ਹੋਇਆ ਤੇ ਉਸ ਸਮੇਂ ਉਹਨਾਂ ਨੇ 48 ਦਿਨ ਪਹਿਲਾਂ ਇਸ ਗੱਲ ਤੇ ਸਤਰਕ ਕੀਤਾ ਸੀਗਾ ਕਿ ਕਿਸੇ ਵੀ ਹਿੰਦੂ ਨੇਤਾ ਦੇ ਉੱਤੇ ਅਟੈਕ ਹੋ ਸਕਦਾ। ਤੇ ਕੀ ਗੱਲ, ਜਿਹੜੇ ਸੂਤਰ ਉਹ ਦੱਸੇ ਉਦੋਂ ਫੜ ਲੈਂਦੇ, ਅਟੈਕ ਨਾ ਹੋਣ ਦਿੰਦੇ? ਉਸ ਸਮੇਂ ਵੀ ਅਟੈਕ ਹੋਇਆ। ਫਿਰ ਇਹ ਤੁਸੀਂ ਅਖਬਾਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਦੋਂ ਪੜ੍ਹੋਗੇ, ਇਹ 'ਚ ਬੜੀ ਕਲੈਰਿਟੀ ਦੇ ਨਾਲ ਲਿਖਿਆ ਹੋਇਆ ਕਿ ਤਕਰੀਬਨ ਪਾਕਿਸਤਾਨ ਤੋਂ 55 ਗ੍ਰਨੇਡ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ, 16 ਜਿਹੜੇ ਚੱਲ ਚੁੱਕੇ ਆ, ਉਹ ਸਾਰੀ ਦੁਨੀਆ ਨੂੰ ਪਤਾ, ਇਹਨਾਂ ਨੂੰ ਵੀ ਪਤਾ, ਥਾਣਿਆਂ ਤੇ ਚੱਲੇ ਆ, ਲੋਕਾਂ ਦੇ ਘਰਾਂ 'ਚ ਚੱਲੇ ਆ, ਔਰ 30 ਇਹਨਾਂ ਨੇ ਰਿਕਵਰ ਕਰ ਲਏ, 46 ਹੋ ਗਏ ਤੇ 9 ਅਜੇ ਕਹਿੰਦੇ ਕਿ ਉਹ ਰਿਕਵਰ ਨਹੀਂ ਹੋ ਰਹੇ, ਤੇ ਫਿਰ 46 ਤੇ 9 54 ਹੋ ਗਏ। ਤੇ ਬਾਜਵਾ ਸਾਹਿਬ ਨੇ ਤੇ ਅਜੇ 50 ਕਿਹਾ ਤੇ ਹੈਗੇ 54 ਨੇ। ਤੇ ਤੁਸੀਂ ਬਾਕੀ ਲੱਭ ਲਓ ਚਾਰ, ਜੇ ਬਾਜਵਾ ਸਾਹਿਬ ਦੀ ਗੱਲ ਦੀ ਤੁਹਾਨੂੰ ਤਕਲੀਫ ਲੱਗੀ ਆ ਤੇ ਜਿਹੜੇ ਬਾਕੀ ਚਾਰ ਆ ਉਹ ਤੇ ਲੱਭ ਲਓ। ਔਰ ਇਹ ਕੋਈ ਸਾਡੇ ਕਹਿਣ ਦੀ ਗੱਲ ਜਾਂ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਦੀ ਗੱਲ ਨਹੀਂ ਆ, ਇਹ ਤੇ ਅਖਬਾਰਾਂ 'ਚ ਛਪਿਆ। ਫਿਰ ਅਖਬਾਰਾਂ ਵਾਲਿਆਂ ਤੇ ਵੀ ਪਰਚਾ ਦੇ ਦਿਓ ਜਿਨ੍ਹਾਂ ਨੇ ਲਾਈਆਂ ਖਬਰਾਂ। ਐਨਆਈਏ ਦਾ ਹਵਾਲਾ ਦੇ ਕੇ ਖਬਰ ਲੱਗੀ ਆ। ਐਨਆਈਏ ਨੇ ਕਾਊਂਟਰ ਇੰਟੈਲੀਜੈਂਸ ਪੰਜਾਬ ਨੂੰ ਇਸ ਚੀਜ਼ ਦਾ ਬਾਰੇ ਸਤਰਕ ਕੀਤਾ ਔਰ ਸਾਰਾ ਕੁਝ ਉਹਨਾਂ ਦੇ ਧਿਆਨ 'ਚ ਲਿਆਂਦਾ। ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਗੱਲ ਰਿਪੀਟ ਕਰਤੀ ਆ ਤੇ ਢਿੱਡ 'ਚ ਪੀੜ ਪੈ ਗਈ ਹੈ ਸਰਕਾਰ ਦੇ। ਕਿਉਂ, ਗ੍ਰਨੇਡ ਦੇ ਅਟੈਕ ਥਾਣਿਆਂ ਤੇ ਹੋਏ ਨਹੀਂ? ਗ੍ਰਨੇਡ ਦੇ ਅਟੈਕ ਲੋਕਾਂ ਦੇ ਘਰਾਂ ਤੇ ਹੋਏ ਨਹੀਂ? ਮਤਲਬ ਕੋਈ ਵੀ ਬੰਦਾ ਮਹਿਫੂਜ਼ ਨਹੀਂ ਪੰਜਾਬ 'ਚ। ਡਰਾਮਾ ਕਰਨਾ ਉਹ ਆ ਗਿਆ ਤੁਹਾਨੂੰ, ਪਰ ਆਪਣੀ ਡਿਊਟੀ ਜ਼ਿੰਮੇਵਾਰੀ ਕਰਨੀ ਨਹੀਂ ਆਪਾਂ ਸਿੱਖਣੀ। ਇਹ ਦਿਨ ਇਦਾਂ ਨਹੀਂ ਰਹਿੰਦੇ ਕਦੇ ਵੀ। ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਭੁਲੇਖਾ, ਤੇ ਬੜੇ ਬੜਿਆਂ ਦਾ ਭੁਲੇਖਾ ਨਿਕਲਿਆ ਆ ਔਰ ਨਿਕਲ ਇਹਦਾ ਵੀ ਜਾਣਾ ਆ। ਇਹ ਐਵੇਂ ਵਹਿਮ ਹੁੰਦਾ, ਪਾਵਰ ਦੇ ਵਿੱਚ ਬੰਦੇ ਕਈ ਜਿਹੜੇ ਆ ਉਹ ਨਸ਼ੇ 'ਚ ਖਰਾਬ ਹੋ ਜਾਂਦੇ ਆ ਤੇ ਉਹ ਵਹਿਮ ਲੋਕ ਕੱਢਦੇ ਆ ਤੇ ਵਹਿਮ ਨਿਕਲਣ ਲੱਗ ਗਿਆ। 1.5 ਸਾਲ ਪਹਿਲਾਂ ਹੀ ਇਹਨਾਂ ਦੇ ਮੰਤਰੀਆਂ ਨੂੰ, ਇਹਨਾਂ ਦੇ ਐਮਐਲਏ ਨੂੰ ਘੇਰਿਆ ਜਾ ਰਿਹਾ ਤੇ ਤੁਸੀਂ ਇਹ ਹਿਸਾਬ ਲਾਓ ਕਿ ਹੋਰ 7-8 ਮਹੀਨਿਆਂ ਨੂੰ ਫਿਰ ਕਿਹੜੀ ਮਾਂ ਨੂੰ ਮਾਸੀ ਆਖਣਾ ਇਹਨਾਂ ਨੇ ਜਦੋਂ ਪੰਜਾਬ ਦੇ ਲੋਕਾਂ ਕੋਲ ਜਾਣਾ। ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਪਰਚਾ ਕੀਤਾ ਟੋਟਲੀ ਵੈਂਡੇਟਾ ਹੈ। ਇਹ ਪਰਚੇ ਨਾਲ ਕੀ ਹੋਊਗਾ?
ਇਹ ਬੰਬ ਚੱਲ ਗਿਆ, ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਚੱਲ ਹੋ ਗਿਆ। ਤੇ ਮੈਂ ਕਹਿੰਦਾ ਆ ਮੇਰੇ ਫਾਦਰ ਤੇ ਇਹਨਾਂ ਨੇ ਕਤਲ ਦਾ ਪਰਚਾ ਦੇ ਦਿੱਤਾ ਸੀ, ਅਸੀਂ ਤੇ ਫੇਰ ਜੀਂਦੇ ਜਾਗਦੇ ਆ, ਤੇ ਇਹ ਤੇ ਫੇਰ ਪਰਚੀ ਆ ਨਿੱਕੀ ਜਿਹੀ। ਤੋ ਸੋ ਜਿੱਦਣ ਕਿਤੇ ਹੱਥ ਸਾਡੇ ਵਰਗਿਆਂ ਦਾ ਪੈ ਗਿਆ ਨਾ ਮੁੱਖ ਮੰਤਰੀ ਨੂੰ, ਪੈਣਾ ਹੀ ਆ। ਮੈਨੂੰ ਕਿਸੇ ਦਾ ਨਹੀਂ ਪਤਾ, ਹਰ ਬੰਦੇ ਨੂੰ ਇਸ ਬੰਦੇ ਨੇ ਟਾਰਗੇਟ ਕੀਤਾ, ਹਰ ਪਰਿਵਾਰ ਨੂੰ ਟਾਰਗੇਟ ਕੀਤਾ। ਔਰ ਇਹ ਚੀਜ਼ਾਂ ਇਦਾਂ ਨਹੀਂ ਚੱਲਦੀਆਂ। ਜਿੱਦਣ ਕਿਤੇ ਸੁਹਾਗੇ ਤੇ ਕੋਈ ਚੜ੍ਹ ਗਿਆ ਨਾ, ਤੇ ਫਿਰ ਰਹਿਲ ਐਸੀ ਮੱਲਣੀ ਆ, ਫਿਰ ਚੀਕਾਂ ਮਾਰਦੇ ਹੁੰਦੇ ਆ ਜਿਹੜੇ ਗਲਤ ਕੰਮ ਕਰਦੇ ਨੇ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਕਿ ਵੈਂਡੇਟਾ ਪੋਲਿਟਿਕਸ ਤੋਂ ਬਾਹਰ ਆਓ, ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਗੱਲ ਕਰੋ। ਪੰਜਾਬ ਦੇ ਵਪਾਰੀ ਮਹਿਫੂਜ਼ ਨਹੀਂ, ਕਿਸਾਨਾਂ ਨੂੰ ਤੁਸੀਂ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ। ਕਿਸਾਨ ਤੁਹਾਡੇ ਐਂਟੀ, ਵਪਾਰੀ ਤੁਹਾਡੇ ਐਂਟੀ, ਔਰ ਲੋਕ ਜਿਹੜੇ ਅਸੁਰੱਖਿਅਤ ਨੇ ਪੰਜਾਬ ਦੇ, ਉਹ ਤੁਹਾਡੇ ਐਂਟੀ। ਫਿਰ ਕਿਹੜੀ ਹਵਾ ਦੇ ਵਿੱਚ ਤੁਰੇ ਫਿਰਦੇ ਹੋ ਤੁਸੀਂ? ਸੋ ਇਸ ਕਰਕੇ ਅਸੀਂ ਇਸ ਗੱਲ ਦਾ ਅੱਜ ਵਿਰੋਧ ਕੀਤਾ ਆ ਕਿ ਇਹ ਜੋ ਵੈਂਡੇਟਾ ਪੋਲਿਟਿਕਸ ਕਰ ਰਿਹਾ, ਇਹ ਗਲਤ ਕਰ ਰਿਹਾ। ਔਰ ਇਹ ਸਮਾਂ ਇਹਨਾਂ ਦਾ ਥੋੜ੍ਹਾ ਰਹਿ ਗਿਆ। ਇਹ ਜਿਹੜਾ ਰਹਿ ਗਿਆ ਇਹਨਾਂ ਦਾ ਸਾਲ ਜਾਂ 8-10 ਮਹੀਨੇ, ਉਹ ਕੋਈ ਡਿਵੈਲਪਮੈਂਟ ਵੱਲ ਕੰਮ ਲਾ ਲੈਣ। ਜੇ ਹੋਰ ਨਹੀਂ ਕੁਝ ਕਰ ਸਕਦੇ, ਚਲੋ ਅੱਗੇ ਕੀ ਇਹਨੂੰ ਪੰਜਾਬੀ 'ਚ ਕੀ ਕਹਿੰਦੇ ਆ, ਪਖਾਨੇ, ਫਲੱਸ਼ਾਂ, ਲੈਟਰੀਨ, ਉਹ ਜੇ ਰਿਪੇਅਰ ਰਿਪੂਅਰ ਕਰਾ ਕੇ ਤੇ ਕੋਈ ਉਹਦੇ ਉਦਘਾਟਨ ਹੋਰ ਕਰ ਲੈਣ ਚਾਰ। ਪਹਿਲਾਂ ਉਹਦੇ ਉਦਘਾਟਨ ਸ਼ੁਰੂ ਕੀਤੇ, ਜਦੋਂ ਬੇਇੱਜ਼ਤੀ ਹੋਈ ਉਦਘਾਟਨ ਬੰਦ ਕਰਤੇ। ਮੈਂ ਤੇ ਸਗੋਂ ਲੋਕਾਂ ਨੂੰ, ਪੰਜਾਬ ਦਿਆਂ ਨੂੰ ਇਹ ਕਹਾਂਗਾ ਕਿ ਭਾਈ ਸਾਹਿਬ, ਜੇ ਪੰਜਾਬ ਨਾਲ ਪਿਆਰ ਪਾਉਣਾ, ਘਰ 'ਚ ਵੀ ਫਲੱਸ਼ਾਂ ਠੀਕ ਕਰਾਏ ਤੇ ਉਦਘਾਟਨ ਮੁੱਖ ਮੰਤਰੀ ਸਾਹਿਬ ਦੇ ਤੇ ਇਹਨਾਂ ਦੇ ਐਮਐਲਏ ਦੇ ਨਾਂ ਲਾ ਕੇ ਕਰਾਓ, ਤੇ ਫੇਰ ਇਹ ਬਹੁਤ ਖੁਸ਼ ਰਹਿਣਗੇ। ਕਿਉਂਕਿ ਕਈ ਖੁਸ਼ੀ ਉਹਦੇ 'ਚ ਮਹਿਸੂਸ ਕਰਦੇ ਆ ਨਾ, ਕੋਈ ਗਲਤ ਕਰੋ ਉਹਨੂੰ ਕਹੋ ਵਾਹ ਵਾਹ ਵਾਹ, ਕਿਆ ਕਮਾਲ ਕਰਤੀ ਆ। ਸੋ ਇਸ ਕਰਕੇ ਖੁਸ਼ੀ ਉਹਦੇ 'ਚ ਮਹਿਸੂਸ ਕਰਦੇ ਆ। ਇਹ ਇਹਨਾਂ ਕੋਲ ਪਖਾਨਿਆਂ ਦੇ ਉਦਘਾਟਨ ਕਰਾਓ। ਕੋਈ ਨਵੀਂ ਕੋਈ ਮੈਨੂੰ ਦੱਸੋ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਆਹ ਜਿਹੜਾ BMW ਦਾ ਪਲਾਂਟ ਲਾਇਆ, ਕਿਤੇ ਸਾਨੂੰ ਵਿਜ਼ਿਟ ਹੀ ਕਰਾ ਦਿਓ, ਕਿਤੇ ਅਸੀਂ ਵੀ ਰਲ ਮਿਲ ਕੇ ਗੱਡੀ ਲੈ ਲਈਏ ਤੁਹਾਡੇ ਪਲਾਂਟ ਚੋਂ। ਕੋਈ ਜਿਹੜੇ ਮੋਟੇ ਕੰਮ ਕੀਤੇ, ਕਿਤੇ ਸਾਨੂੰ ਵੀ ਲੈ ਜਾਓ। ਕਮਾਲ ਹੋ ਗਈ ਆ। ਮੁੱਖ ਮੰਤਰੀ ਸਾਹਿਬ, ਕੰਮ ਤੁਸੀਂ ਧੇਲੇ ਦਾ ਨਹੀਂ ਕੀਤਾ ਪੰਜਾਬ ਲਈ। ਜਿਹੜੇ ਪੈਸੇ ਪੁਰਾਣੇ ਪਏ ਸੀਗੇ ਕਾਂਗਰਸ ਵੇਲੇ ਦੇ, ਉਹ ਤੁਸੀਂ ਖਰਚ ਕੇ ਡੰਗ ਟਪਾਇਆ ਥੋੜ੍ਹਾ ਬਹੁਤ ਜਿਹੜਾ 3 ਸਾਲ ਟਪਾਇਆ। ਔਰ ਇੰਨੀ ਮਾੜੀ ਨੀਅਤ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣੇ ਆ, ਉਹਨਾਂ ਨੂੰ ਕੰਮ ਨਹੀਂ ਕਰਨ ਦੇਣ ਡਏ। ਉੱਦਾਂ ਕਹਿੰਦੇ ਜੀ ਅਸੀਂ ਬੜੇ ਡੈਮੋਕ੍ਰੈਟਿਕ ਆ, ਮਗਰ ਤੁਸੀਂ ਉਹਨਾਂ ਦੀ ਬੀ ਆਰ ਅੰਬੇਦਕਰ ਜੀ ਸਾਹਿਬ ਦੀ ਤੇ ਆਪਣੇ ਭਗਤ ਸਿੰਘ ਹੋਣਾਂ ਦੀ ਫੋਟੋ ਲਾਈ ਆ। ਤੇ ਭਗਤ ਸਿੰਘ ਹੋਣਾਂ ਇਹ ਤੇ ਨਹੀਂ ਸੀ ਕਿਹਾ ਕਿ ਮੇਰੀ ਫੋਟੋ ਮਗਰ ਲਾ, ਅਸੀਂ ਸਾਰੇ ਲੋਕ ਕਰੀਏ ਪੋਲੀਟੀਸ਼ੀਅਨਸ, ਇਹ ਤੇ ਨਹੀਂ ਸੀ ਉਹਨਾਂ ਕਿਹਾ। ਉਹਨਾਂ ਸ਼ਹੀਦੀਆਂ ਇਸ ਕਰਕੇ ਦਿੱਤੀਆਂ ਸੀ ਕਿ ਅਸੀਂ ਬੰਦੇ ਦੇ ਪੁੱਤਾਂ ਵਾਲੇ ਕੰਮ ਕਰੀਏ। ਜੇ ਸਾਡੇ ਧਾਰਮਿਕ ਗ੍ਰੰਥ ਆ, ਤੁਸੀਂ ਨੱਕ ਰਗੜ ਰਗੜ ਗੁਰਦੁਆਰੇ, ਮੰਦਰ, ਮਸਜਿਦ ਚਲੇ ਜਾਓ, 20 ਵਾਰੀ ਚਲੇ ਜਾਓ, ਸਵੇਰ 10 ਵਾਰੀ ਦਿਹਾੜੀ 'ਚ ਜਾਓ, ਤੁਹਾਡੀ ਕੋਈ ਹਾਜ਼ਰੀ ਨਹੀਂ ਲੱਗਣੀ। ਧਾਰਮਿਕ ਗ੍ਰੰਥ ਦੇ ਜਾ ਕੇ ਤੁਸੀਂ ਉੱਥੋਂ ਦੋ ਤੁਕਾਂ ਪੜ੍ਹ ਲਓ, ਔਰ ਉਹਦੇ ਤੇ ਉਹਦੀ ਵਿਆਖਿਆ ਕਰੋ ਤੇ ਉਹਦੇ ਤੇ ਤੁਰਨਾ ਸਿੱਖੋ, ਤਾਂ ਤੁਹਾਡੀ ਹਾਜ਼ਰੀ ਲੱਗਦੀ ਆ। ਸੋ ਇਸ ਕਰਕੇ ਜਿਸ ਵੀ ਤੁਸੀਂ ਫੀਲਡ ਦੇ ਵਿੱਚ, ਚਾਹੇ ਰਾਜਨੀਤੀ ਦੇ ਵਿੱਚ ਹੋ, ਇਹ ਤੁਹਾਡਾ ਧਰਮ ਆ ਰਾਜਨੀਤੀ, ਇਹ ਬੰਦੇ ਦੇ ਪੁੱਤਾਂ ਵਾਲੀ ਰਾਜਨੀਤੀ ਕਰੋ। ਸਮੇਂ ਆਉਂਦੇ ਜਾਂਦੇ ਰਹਿੰਦੇ ਆ। ਤੁਸੀਂ ਤੇ ਨਵੇਂ ਮੈਨੂੰ ਲੱਗਦਾ ਸਟੇਜ ਛੱਡ ਕੇ ਤੇ ਸਟੇਟ ਚਲਾਉਣ ਵਾਲੇ ਬੰਨੇ ਆਏ ਹੋ। ਸੇਕਾ ਉਦੋਂ ਲੱਗਣਾ ਜਦੋਂ ਕਿਤੇ ਥੱਲੇ ਬਹਿਣਾ ਪਿਆ। ਸੋ ਇਸ ਕਰਕੇ ਇਹ ਪਰਚੀਆਂ ਪੁਰਚੀਆਂ ਨਾਲ ਭਗਵੰਤ ਮਾਨ ਜੀ ਕੁਛ ਨਹੀਂ ਹੋਣਾ, ਪਰਚੇ ਬੰਦਿਆਂ ਲਈ ਬਣੇ ਆ। ਪਰ ਇਹ ਤੁਹਾਨੂੰ ਸ਼ੀਸ਼ਾ ਵਿਖਾਉਣ ਲਈ ਅੱਜ ਦਾ ਵਿਰੋਧ ਕੀਤਾ ਵੀ ਕੰਮ ਕਰੋ ਲੋਕਾਂ ਦੇ। ਲੋਕ ਬਹੁਤ ਜਿਹੜੇ ਆ ਉਹ ਡਰੇ ਹੋਏ ਆ ਪੰਜਾਬ ਦੇ।
ਸਰ, ਤੁਸੀਂ ਸੁਰੱਖਿਆ ਦੀ ਗੱਲ ਕੀਤੀ ਆ, ਪਹਿਲਾਂ ਥਾਣਿਆਂ ਤੇ ਹਮਲੇ ਹੋਏ ਆ, ਹੁਣ ਹਸਪਤਾਲਾਂ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ। ਕੱਲ੍ਹ ਗੁਰਦਾਸਪੁਰ 'ਚ ਵੀ ਹੋਈ ਆ, ਪੰਜਾਬ ਦੇ ਹੋਰ ਹਸਪਤਾਲਾਂ ਵਿੱਚ ਵੀ ਹੋਈ ਆ। ਡਾਕਟਰਾਂ ਨੇ ਜਿਹੜਾ ਆ ਹੜਤਾਲ ਤੇ ਜਿਹੜੇ ਜਾ ਰਹੇ ਆ ਕਿ ਅਸੀਂ ਅਣਸੁਰੱਖਿਅਤ ਮਹਿਸੂਸ ਕਰ ਰਹੇ ਆ, ਸੁਰੱਖਿਆ ਪੱਖੋਂ ਲੈ ਕੇ ਦੇਖਦੇ ਹੋ?
ਮੈਨੂੰ ਇੱਕ ਗੱਲ ਦੱਸੋ ਕਿ ਹੜਤਾਲ ਤੇ ਕੌਣ ਨਹੀਂ ਜਾ ਰਿਹਾ? ਇਹ ਕਹਿੰਦੇ ਸੀ ਸਾਡੇ ਵਾਰੀ ਧਰਨੇ ਹੀ ਨਹੀਂ ਲੱਗਣਗੇ। ਜਿੰਨੇ ਧਰਨੇ ਇਹਨਾਂ ਦੀ ਸਰਕਾਰ 'ਚ ਲੱਗ ਰਹੇ ਆ, ਚਾਹੇ ਟੀਚਰਾਂ ਦੇ ਕਹਿ ਲਓ, ਚਾਹੇ ਕਿਸਾਨਾਂ ਦੇ ਕਹਿ ਲਓ, ਚਾਹੇ ਵਪਾਰੀਆਂ ਦੇ ਕਹਿ ਲਓ, ਸਭ ਤੋਂ ਵੱਧ ਧਰਨੇ ਵਾਲੀ ਇਹ ਸਰਕਾਰ ਬਣੀ ਆ। ਔਰ ਦੂਜੀ ਗੱਲ ਜਿਹੜੀ ਤੁਸੀਂ ਕਿਹਾ ਕਿ ਥਾਣਿਆਂ ਤੇ ਅਟੈਕ ਹੋਏ, ਦੇਖੋ ਥਾਣਿਆਂ ਦੇ ਉੱਤੇ ਉਹਨਾਂ ਨੇ ਕੰਧਾਂ ਉੱਚੀਆਂ ਕਰਾ ਕੇ ਤਾਰਾਂ ਲਾ ਲਈਆਂ, ਫੈਂਸਿੰਗ ਕਰ ਰਹੇ ਆ। ਆਹ ਪੁਲਿਸ ਲਾਈਨ ਦੇ ਸਾਹਮਣੇ ਖੜ੍ਹੇ ਆ, ਕੰਧ ਉਹਨਾਂ ਦੀ ਥੋੜ੍ਹੀ ਜਿਹੀ ਮਾੜੀ ਸੀਗੀ, ਨੀਵੀਂ ਸੀ, ਉਹ ਸਾਰੀ ਢਾਹ ਕੇ ਸੜਕ ਬੰਦ ਕੀਤੀ, ਉਹ ਵੀ ਉੱਚੀ ਕਰ ਰਹੇ ਆ। ਤੇ ਮੈਨੂੰ ਲੱਗਦਾ ਕਿ ਉਹ ਇਹਨਾਂ ਦੀ ਅਗਲੀ ਕੈਬਨਿਟ ਦੇ ਵਿੱਚ ਮੈਨੂੰ ਪਤਾ ਲੱਗਿਆ ਆ, ਚੰਗਾ ਕੰਮ ਕਰਨ ਲੱਗੇ, ਇੱਕ ਉਸ ਗੱਲ ਦੀ ਮੈਂ ਵਧਾਈ ਦਿੰਦਾ। ਉਹ ਕੈਬਨਿਟ ਦੇ ਵਿੱਚ ਮਤਾ ਪਾਉਣ ਲੱਗੇ ਆ ਕਿ ਜਿਹੜੇ ਰੋਡ ਸਾਈਡ ਤੇ ਲੋਕਾਂ ਦੇ ਘਰ ਨੇ, ਉਹਨਾਂ ਦੀਆਂ ਕੰਧਾਂ ਸਰਕਾਰ ਉੱਚੀਆਂ ਕਰਕੇ ਉਹਨਾਂ ਨੂੰ ਤਾਰਾਂ ਮੁਹੱਈਆ ਕਰੇਗੀ ਔਰ ਉਹ ਤਾਰਾਂ ਦੇ ਨਾਲ ਫੈਂਸਿੰਗ ਕਰਕੇ ਤੇ ਲੋਕਾਂ ਨੂੰ ਜਿਹੜੀ ਉਹ ਸੁਰੱਖਿਆ ਜਿਹੜੀ ਦਿੱਤੀ ਜਾਏਗੀ। ਸੋ ਇਸ ਕਰਕੇ ਮੈਂ ਇਸ ਗੱਲ ਦੀ ਜ਼ਰੂਰ ਵਧਾਈ ਦਾਂਗਾ ਕਿ ਕੈਬਨਿਟ 'ਚ ਮਤਾ ਪਾਸ ਕਰਕੇ ਤੇ ਤੁਸੀਂ ਲੋਕਾਂ ਦੇ ਘਰਾਂ ਦੀ ਕੰਧਾਂ ਉੱਚੀ ਕਰਨ ਦੀ ਗ੍ਰਾਂਟ ਦਿਓ ਤੇ ਉਹਨਾਂ ਦੀ ਫੈਂਸਿੰਗ ਕਰਾਈ ਜਾਏ ਤਾਂ ਜੋ ਲੋਕ ਸੁਰੱਖਿਅਤ ਰਹਿ ਸਕਣ, ਕਿਉਂਕਿ ਤੁਹਾਡੇ ਵੱਸ ਦੀ ਗੱਲ ਨਹੀਂ। ਤੁਸੀਂ ਘੱਟੋ ਘੱਟ ਇੰਨਾ ਹੀ ਕੰਮ ਕਰ ਲਓ, ਕਿਉਂਕਿ ਪੁਲਿਸ ਜਿਹੜੀ ਆ ਉਹ ਕਾਬਲ ਆ। ਇਹੋ ਹੀ ਪੁਲਿਸ ਪਹਿਲੀਆਂ ਸਰਕਾਰਾਂ ਨਾਲ ਕੰਮ ਕਰਦੀ ਰਹੀ ਆ, ਇਹੋ ਹੀ ਪੁਲਿਸ ਕਾਂਗਰਸ ਵੇਲੇ ਕੰਮ ਕਰਦੀ ਰਹੀ ਆ। ਅੱਜ ਉਹੀ ਪੁਲਿਸ ਆ ਜਿਹੜੀ ਕੰਮ ਨਹੀਂ ਕਰ ਪਾ ਰਹੀ, because ਕਿ ਸਾਡੇ ਕੋਲ ਇੱਕ ਚੰਗਾ ਐਡਮਿਨਿਸਟ੍ਰੇਟਰ ਨਹੀਂ ਹੈਗਾ। ਉਹ ਐਡਮਿਨਿਸਟ੍ਰੇਟਰ ਦੀ ਜਿਹੜੀ ਡਿਊਟੀ ਆ, ਉਹ ਸਵੇਰੇ 11 ਵਜੇ ਤੋਂ 5 ਵਜੇ ਦੀ ਆ ਤੇ ਪਾਰਟ ਟਾਈਮ ਡਿਊਟੀ ਆ ਸੀਐਮ ਸਾਹਿਬ ਦੀ। ਉਸ ਤੋਂ ਬਾਅਦ ਉਹਨਾਂ ਦੇ ਆਪਣੇ ਨਿੱਜੀ ਰੁਝੇਵੇਂ ਬੱਝ ਜਾਂਦੇ ਨੇ। ਸੋ ਇਸ ਕਰਕੇ ਪੰਜਾਬ ਇੱਕ ਚੰਗਾ ਮੁੱਖ ਮੰਤਰੀ ਲੱਭਦਾ, ਗੁੱਡ ਐਡਮਿਨਿਸਟ੍ਰੇਟਰ ਲੱਭਦਾ, ਜਿਹੜਾ 24x7 available ਹੋਏ ਔਰ ਲੋਕਾਂ ਦੀ ਪੀੜ ਉਹਨੂੰ ਹੋਵੇ। ਸੋ ਇਸ ਕਰਕੇ ਇਹ ਕਿਸੇ ਦੇ ਅਸੀਂ ਵਿਰੋਧੀ, ਇਹਨਾਂ ਨੂੰ ਇਹ ਲੱਗਦਾ ਉਹ ਵਿਰੋਧ ਕਰ ਰਹੇ ਆ। ਯਾਰ, ਕਿਹੜਾ ਬੰਦਾ ਬਾਂਹ ਖੜ੍ਹੀ ਕਰਕੇ ਕਹੇ ਕਿ ਮੈਂ ਮਹਿਫੂਜ਼ ਹਾਂ? ਕੋਈ ਗੱਡੀ ਲੈਣ ਜਾਂਦਾ ਨਵੀਂ, ਉਹਨੂੰ ਫੋਨ ਆ ਜਾਂਦਾ, ਅੱਛਾ ਫੋਰਚੂਨਰ ਲਿਆਇਆ, 10 ਲੱਖ ਰੁਪਇਆ ਫਿਰੌਤੀ ਦੇ। ਤੁਹਾਨੂੰ ਇਹਨਾਂ ਨੂੰ ਦਿਖ ਨਹੀਂ ਰਿਹਾ? ਸੋ ਇਸ ਕਰਕੇ ਇਹ ਬੰਦੇ ਦੇ ਪੁੱਤ ਬਣ ਜਾਣਗੇ, ਚੰਗੇ ਰਹਿਣਗੇ, ਨਹੀਂ ਤੇ ਦਿੱਲੀ 'ਚ ਤੇ ਪਾਥੀਆਂ ਨਹੀਂ, ਪੰਜਾਬ 'ਚ ਗਿੱਲੀਆਂ ਪਾਥੀਆਂ ਵੱਜਣੀਆਂ।